ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit Web T V ਦੇ ਦਰਸ਼ਕਾਂ ਦਾ Zaika ਪ੍ਰੋਗਰਾਮ ਵਿੱਚ ਸਵਾਗਤ ਹੈ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਲਈ ਚਟਪਟ ਮਜ਼ੇਦਾਰ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਤੇ ਚਲੋ ਫਿਰ ਆਓ ਫਟਾਫਟ ਕਿਚਨ 'ਚ ਚੱਲੀਏ।
ਬੱਚਿਆਂ ਦੀ ਮਨਪਸੰਦ ਦੀ ਰੈਸਪੀ ਜਿਹੜੀ ਹੈਗੀ ਲੈ ਕੇ ਆਏ ਹਾਂ। sandwich ਬਣਾਵਾਂਗੇ ਬ੍ਰੇਕਫਾਸਟ ਦੇ ਵਿੱਚ ਪਾਲਕ ਤੇ ਕੌਰਨ ਦਾ, ਚਟਪਟ ਬਣੇਗਾ, ਬੱਚੇ ਬਾਰ-ਬਾਰ ਤੁਹਾਡੇ ਕੋਲ ਇਸ ਦੀ ਡਿਮਾਂਡ ਕਰਨਗੇ। ਤੇ ਲਓ ਫਿਰ ਸ਼ੁਰੂ ਕਰੀਏ ਅਸੀਂ ਰੈਸਪੀ। ਸਾਡੇ ਕੋਲੇ ਥੋੜੇ ਜਿਹੇ ਫਰੋਜ਼ਨ ਕੌਰਨ ਨੇ, ਪਾਲਕ ਅਸੀਂ ਧੋ ਕੇ ਰੱਖੀ ਹੋਈ ਹੈ ਤੇ ਥੋੜੇ ਜਿਹੇ ਬ੍ਰੈਡ ਸਲਾਈਸਿਸ ਨੇ। ਲਓ ਜੀ, ਜਿਹੜੀ ਸਾਡੇ ਕੋਲੇ ਪਾਣੀ ਥੋੜਾ ਜਿਹਾ ਉਬਾਲ ਰਹੇ ਹਾਂ ਅਸੀਂ, ਸਿਰਫ ਇਸ ਦੇ ਵਿੱਚ ਜਿਹੜੀ ਹੈਗੀ ਪਾਲਕ ਹੀ ਆਪਣੀ ਜਿਹੜੀ ਹੈਗੀ ਬੋਇਲ ਕਰਾਂਗੇ। ਬਿਨਾਂ ਕੱਟੇ ਅਸੀਂ ਪਾਲਕ ਜਿਹੜੀ ਹੈਗੀ ਬੋਇਲ ਕਰਾਂਗੇ। ਇਹ ਜਿਹੜੀ ਪਾਲਕ ਹੈ, ਇਸ ਨੂੰ ਅਸੀਂ ਕੋਈ ਇਸ ਦੀ ਪਿਊਰੀ ਨਹੀਂ ਬਣਾਉਣੀ। ਜਦੋਂ ਇਹ ਬੋਇਲ ਹੋ ਜਾਏਗੀ, ਫਿਰ ਥੋੜ੍ਹੀ ਥੋੜ੍ਹੀ ਕਰਕੇ ਹਲਕੀ ਜਿਹੀ ਕੱਟ ਲਾਂਗੇ। ਹਾਂਜੀ, ਸਾਡੀ ਪਾਲਕ 'ਚ ਬਹੁਤ ਸੋਹਣਾ ਉਬਾਲਾ ਆ ਗਿਆ ਹੈ। ਹੁਣ ਅਸੀਂ ਇਸ ਸਟੇਜ ਦੇ ਉੱਤੇ ਜਿਹੜੀ ਹੈਗੀ ਆਪਣੇ ਗੈਸ ਬੰਦ ਕਰ ਦਾਂਗੇ। ਬੱਚਿਆਂ ਦੇ ਟਿਫਨ ਲਈ ਇਸ ਤੋਂ ਵਧੀਆ ਮੈਨੂੰ ਲੱਗਦਾ ਰੈਸਪੀ ਨਹੀਂ ਹੋਏਗੀ, ਚਾਹੇ ਬੱਚੇ ਖਾਣ ਚਾਹੇ ਤੁਸੀਂ ਖਾਓ, ਇੰਨਾ ਮਜ਼ਾ ਆਏਗਾ ਜਦੋਂ ਆਪਾਂ ਇਹ ਰੈਸਪੀ ਬਣਾਵਾਂਗੇ। ਹੁਣ ਅਸੀਂ ਜਿਹੜੀ ਪਾਲਕ ਹੈ, ਪਾਲਕ ਅਸੀਂ ਬੋਇਲ ਕਰ ਲਈ ਹੈ, ਉਹਨੂੰ ਛੋਟੇ ਛੋਟੇ ਉਹਦੇ ਜਿਹੜੇ ਚੰਕਸ ਹੈ ਕਰ ਲਏ ਨੇ। ਹੁਣ ਅਸੀਂ ਇਹਦੇ ਵਿੱਚ ਜਿਹੜੀ ਹੈਗੀ ਬਟਰ ਪਾਇਆ ਪੈਨ ਦੇ ਵਿੱਚ, ਤੇ ਨਾਲ ਹੀ ਅਸੀਂ ਦੇਖੋ ਹੁਣ ਕੀ ਕਰਦੇ ਹਾਂ। ਬਟਰ ਮੈਲਟ ਹੋ ਗਿਆ ਹੈ। ਹੁਣ ਅਸੀਂ ਇਸ ਦੇ ਵਿੱਚ ਇੱਕ ਚਮਚ ਜਿਹੜਾ ਹੈਗਾ ਭਰ ਕੇ ਮੈਦਾ ਐਡ ਕਰਾਂਗੇ। ਮੈਦੇ ਦਾ ਕਲਰ ਨਹੀਂ ਚੇਂਜ ਕਰਨਾ, ਸਿਰਫ ਅਸੀਂ ਜਸਟ ਇਸ ਨੂੰ ਭੁੰਨਣਾ ਹੈ ਮੈਦੇ ਨੂੰ। ਜਦੋਂ ਇਹ ਥੋੜ੍ਹਾ ਜਿਹਾ ਫੁੱਲ ਜੇ, ਸਮਝੋ ਮੈਦਾ ਜਿਹੜਾ ਸਾਡਾ ਭੁੱਜ ਗਿਆ। ਕੱਚਾਪਨ ਨਹੀਂ ਰੱਖਣਾ ਇਸਦਾ। ਹੁਣ ਅਸੀਂ ਇਸ ਸਟੇਜ ਦੇ ਉੱਤੇ ਜਿਹੜਾ ਅੱਧਾ ਕੱਪ ਸਾਡੇ ਕੋਲ ਦੁੱਧ ਹੈ, ਉਹ ਅਸੀਂ ਐਡ ਕਰਾਂਗੇ। ਇੱਕ ਵਾਈਟ ਸੌਸ ਤਿਆਰ ਕਰਾਂਗੇ ਅਸੀਂ ਇਸ ਦੇ ਨਾਲ। ਨਾਲ ਹੀ ਇਸ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਚਿਲੀ ਫਲੇਕਸ, ਔਰਗੈਨੋ ਐਡ ਕਰ ਦਿੱਤੀ ਹੈ। ਅੱਛੀ ਤਰ੍ਹਾਂ ਮਿਕਸ ਕਰਾਂਗੇ। ਸੌਸ ਸਾਡੀ ਥਿਕ ਹੋ ਗਈ ਹੈ। ਦੇਖੋ ਕਿੰਨੀ ਜਲਦੀ ਜਲਦੀ ਇਹ ਕੰਮ ਹੋ ਰਿਹਾ ਹੈ। ਹੁਣ ਅਸੀਂ ਇਸ ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਕੌਰਨ ਐਡ ਕਰਾਂਗੇ। ਨਾਲ ਹੀ ਇਸ ਦੇ ਵਿੱਚ ਜਿਹੜੀ ਪਾਲਕ ਹੈ ਸਾਡੇ ਕੋਲੇ, ਉਹ ਅਸੀਂ ਐਡ ਕਰ ਦਾਂਗੇ। ਦੋ ਤੋਂ ਤਿੰਨ ਮਿੰਟ ਰੱਖਾਂਗੇ।
ਅੱਛੀ ਤਰ੍ਹਾਂ ਮਿਕਸ ਕਰਾਂਗੇ। ਇਹ ਤੁਸੀਂ ਫ੍ਰਿਜ ਦੇ ਵਿੱਚ ਵੀ ਬਣਾ ਕੇ ਰੱਖ ਸਕਦੇ ਹੋ। ਜਦੋਂ ਦਿਲ ਕੀਤਾ ਸੈਂਡਵਿਚ ਦੇ ਉੱਤੇ ਲਗਾਓ, ਬੱਚਿਆਂ ਨੂੰ ਤੁਸੀਂ ਟਿਫਨ 'ਚ ਦਿਓ, ਚਾਹੇ ਸ਼ਾਮ ਨੂੰ ਚਾਹ ਦੇ ਨਾਲ ਤੁਸੀਂ ਆਪ ਲਓ। ਇੰਨੀ ਸਵਾਦ, ਇੰਨੀ ਸਵਾਦ, ਸੱਚੀ ਤੁਸੀਂ ਅੱਜ ਹੀ ਜ਼ਰੂਰ ਇਸ ਨੂੰ ਟਰਾਈ ਕਰਨਾ। ਲਓ ਜੀ, ਸਾਡਾ ਤੇ ਬਣ ਕੇ ਵੀ ਤਿਆਰ ਹੋ ਗਿਆ ਹੈ ਨਾ ਮਜ਼ੇਦਾਰ ਦੀ ਰੈਸਪੀ। ਪਾਲਕ ਕੌਰਨ ਦਾ ਮਿਕਸਚਰ ਤਿਆਰ ਹੈ, ਬਹੁਤ ਮਜ਼ੇਦਾਰ ਦਾ ਬਣਿਆ, ਚਾਹੇ ਤੁਸੀਂ ਇਸੇ ਤਰ੍ਹਾਂ ਹੀ ਖਾ ਲਓ, ਸੱਚੀ ਇੰਨਾ ਸਵਾਦ ਬਣਿਆ ਹੈਗਾ। ਕਿੰਨਾ ਹੈਲਦੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਅੱਛੀ ਤਰ੍ਹਾਂ ਜਦੋਂ ਕੋਈ ਅਸੀਂ ਚੀਜ਼ ਨਹੀਂ ਪਾਇਆ, ਕੋਈ ਕੁਛ ਨਹੀਂ, ਕਿੰਨੀ ਸਿੰਪਲ ਜਿਹੀ ਰੈਸਪੀ ਹੈ। ਘਰ ਜਿਹੜਾ ਸਮਾਨ ਪਿਆ ਹੁੰਦਾ ਉਸ ਤੋਂ ਵੀ ਤੁਸੀਂ ਕਿੰਨੀਆਂ ਵਧੀਆ ਵਧੀਆ ਰੈਸਪੀ ਬਣਾ ਸਕਦੇ ਹੋ। ਇੱਕ ਦਿਨ ਤੁਸੀਂ ਪਾਲਕ ਪਨੀਰ ਬਣਾਓ, ਨਾਲ ਥੋੜ੍ਹੀ ਜਿਹੀ ਜਿਹੜੀ ਪਾਲਕ ਬਚ ਜੇ ਤੇ ਉਸ ਨੂੰ ਤੁਸੀਂ ਲੈ ਕੇ ਆਪਣੇ ਰੱਖ ਲਓ ਥੋੜ੍ਹੀ ਜਿਹੀ, ਤੇ ਜਦੋਂ ਦਿਲ ਕਰੇ ਉਦੋਂ ਤੁਸੀਂ ਇਹਨੂੰ ਫਟਾਫਟ ਯੂਜ਼ ਕਰ ਸਕਦੇ ਹੈਗੇ। ਹੈ ਨਾ ਕਿੰਨੀ ਝਟਪਟ ਦੀ ਰੈਸਪੀ। ਕੌਰਨ ਵੀ ਤੁਹਾਡੇ ਘਰ ਹੈ ਤੇ ਬੱਚਿਆਂ ਦਾ ਟਿਫਨ ਪੈਕ ਕਰੋ, ਸ਼ਾਮ ਦੀ ਚਾਹ ਦੇ ਨਾਲ ਇਸ ਦਾ ਮਜ਼ਾ ਲਓ। ਹੁਣ ਅਸੀਂ ਬਕਾਇਦਾ ਇਸ ਨੂੰ ਗ੍ਰਿਲ ਕਰਾਂਗੇ। ਮਜ਼ਾ ਫੇਰ ਹੀ ਹੈ ਜਦੋਂ ਘਰ ਦਾ ਚ ਸਮਾਨ ਹੋਵੇ, ਚਟਪਟ ਤੁਹਾਡੀ ਰੈਸਪੀ ਬਣ ਜਾਏ ਤੇ ਸਾਰੇ ਕਹਿਣ ਵਾਹ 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 ਵਾਹ। ਸਵਾਦ ਉਦੋਂ ਹੀ ਆਉਂਦਾ ਹੈ। Restaurant ਤੋਂ ਵੀ ਕਿਤੇ ਵਧੀਆ ਸਾਡਾ ਜਿਹੜਾ ਹੈਗਾ ਸੈਂਡਵਿਚ ਬਣ ਕੇ ਤਿਆਰ ਹੋਏਗਾ। ਬੱਚੇ ਬਾਰ-ਬਾਰ ਇਸ ਦੀ ਡਿਮਾਂਡ ਕਰਨਗੇ। ਦੇਖੋ ਕਿੰਨਾ ਸੋਹਣਾ ਗ੍ਰਿਲ ਹੋਇਆ ਹੈ। ਕੋਈ ਜ਼ਰੂਰੀ ਥੋੜ੍ਹੀ ਹੈ ਵੀ ਹਰ ਵਾਰੀ ਅਸੀਂ ਬਾਜ਼ਾਰੋਂ ਮੰਗਾਵਾਂਗੇ ਜਾਂ ਕੁਛ ਹੈ। ਚਟਪਟ ਦੀ ਰੈਸਪੀ ਹੈ, ਘਰ ਹੀ ਤੁਸੀਂ ਬਣਾ ਕੇ ਇਸਦਾ ਮਜ਼ਾ ਲਓ। ਹੁਣ ਆਪਾਂ ਬਕਾਇਦਾ ਚਾਹ ਵੀ ਬਣਾਵਾਂਗੇ, ਫਿਰ ਉਸ ਦੇ ਨਾਲ ਇਸਦਾ ਮਜ਼ਾ ਲਵਾਂਗੇ। ਲਓ ਜੀ, ਮਜ਼ੇਦਾਰ ਦਾ ਸੈਂਡਵਿਚ ਸਾਡਾ ਬਣ ਕੇ ਤਿਆਰ ਹੈ। ਅਸੀਂ ਬਕਾਇਦਾ ਤੁਹਾਨੂੰ ਪ੍ਰੈਜ਼ੈਂਟ ਕਰਕੇ ਦਿਖਾਉਣ ਜਾ ਰਹੇ ਹਾਂ। ਨਾਲ ਅਸੀਂ ਬਣਾਈ ਹੈ ਚਾਹ ਤੇ ਉਸ ਦੇ ਨਾਲ ਅਸੀਂ ਇਸਦਾ ਮਜ਼ਾ ਲਾਂਗੇ। ਤੇ ਚਲੋ ਫਿਰ ਆਓ ਖਾਈਏ। ਲਓ ਜੀ, ਸਾਡੀ ਤੇ ਰੈਸਪੀ ਬਣ ਕੇ ਤਿਆਰ ਹੈ। ਆਹਾ ਹਾ, ਗਰਮਾ ਗਰਮ ਚਾਹ ਨਾਲ ਅਸੀਂ ਉਸਦੇ ਬਣਾਏ ਹੈ ਸੈਂਡਵਿਚ। ਆਏਗਾ ਨਾ ਮਜ਼ਾ? ਦੇਖ ਲਓ, ਅਸੀਂ ਸਾਰਾ ਕੁਝ ਧਿਆਨ ਰੱਖਿਆ ਹੈ। ਨਾਲ ਹੀ ਅਸੀਂ ਨੈਪਕਿਨ ਵੀ ਰੱਖਿਆ ਹੈਗਾ, ਨਾਲ ਹੀ ਅਸੀਂ ਚਾਹ, ਗਰਮਾ ਗਰਮ ਚਾਹ ਬਣਾ ਦਿੱਤੀ ਤੇ ਨਾਲ ਹੀ ਸੈਂਡਵਿਚ ਹੈ। ਉਮੀਦ ਹੈ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ ਤੇ ਸਾਨੂੰ ਲਿਖਣਾ ਕਿਸ ਤਰ੍ਹਾਂ ਦੀ ਰੈਸਪੀ ਲੱਗੀ।
ਦੇਖਿਆ ਕਿੰਨੀ ਮਜ਼ੇਦਾਰ ਦੀ ਰੈਸਪੀ ਸੀਗੀ। ਉਮੀਦ ਹੈ ਤੁਸੀਂ ਇਸ ਨੂੰ ਬਣਾਓਗੇ, ਖਾਓਗੇ ਤੇ ਖਿਲਾਓਗੇ। ਤੇ SarbManmeetKaurSaggu ਨੂੰ ਦਿਓ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।